ਪੰਜਾਬ ਸਕੂਲ ਸਿੱਖਿਆ ਬੋਰਡ ਨੇ 8ਵੀਂ ਅਤੇ 12ਵੀਂ ਜਮਾਤ ਦੇ ਨਤੀਜਿਆਂ ਦਾ ਐਲਾਨ ਕਰ ਦਿੱਤਾ ਏ। ਇਸ ਵਾਰ ਦੇ 12ਵੀਂ ਦੇ ਨਤੀਜਿਆਂ ਵਿੱਚ ਮੁੰਡਿਆਂ ਨੇ ਬਾਜ਼ੀ ਮਾਰੀ ਏ। ਪਹਿਲੇ ਸਥਾਨ ਤੇ ਲੁਧਿਆਣਾ ਦਾ ਏਕਮਪ੍ਰੀਤ ਸਿੰਘ ਰਿਹਾ ਏ, ਜਿਸ ਨੇ 100% ਅੰਕ ਹਾਸਲ ਕੀਤੇ ਨੇ। ਦੂਜੇ ਸਥਾਨ ਤੇ ਮੁਕਤਸਰ ਸਾਹਿਬ ਦਾ ਰਵੀ ਉਦੈ ਸਿੰਘ ਰਿਹਾ, ਜਦਕਿ ਤੀਜਾ ਸਥਾਨ ਬਠਿੰਡਾ ਦੇ ਅਸ਼ਵਨੀ ਨੇ ਹਾਸਲ ਕੀਤਾ। ਬੋਰਡ ਦੇ ਉਪ ਚੇਅਰਮੈਨ ਪ੍ਰੇਮ ਕੁਮਾਰ ਅਤੇ ਸਕੱਤਰ ਅਭਿਸ਼ੇਕ ਗੁਪਤਾ ਨੇ ਦੱਸਿਆ ਕਿ 12ਵੀਂ ਜਮਾਤ ਲਈ 2,84,452 ਬੱਚਿਆਂ ਨੇ ਪ੍ਰੀਖਿਆ ਦਿੱਤੀ ਸੀ, ਜਿਨ੍ਹਾਂ ਵਿੱਚੋਂ 2,64,682 ਬੱਚੇ ਪਾਸ ਹੋਏ ਨੇ। ਨਤੀਜੇ ਦੀ ਪਾਸ ਫੀਸਦ 93.04% ਰਹੀ।
ਪਲੱਸ 2 ਦੇ ਵਿੱਚ ਜਿਹੜੇ ਹੈਗੇ ਆ, ਬਹੁਤ ਹੀ ਵਧੀਆ ਮੁੰਡਿਆਂ ਨੇ ਇਸ ਵਾਰ ਜਿਹੜੀ ਪਲੱਸ 2 ਦੀ ਬਾਜੀ ਮਾਰੀ ਹੈਗੀ ਆ। ਏਕਮਪ੍ਰੀਤ ਸਿੰਘ ਜਿਹੜਾ ਹੈ, ਉਸ ਨੇ 500 ਦੇ ਵਿੱਚੋਂ 500 ਨੰਬਰ ਪ੍ਰਾਪਤ ਕਰਕੇ, ਕਮਰਸ ਗਰੁੱਪ ਦਾ ਵਿਦਿਆਰਥੀ ਆ, ਪਹਿਲੀ ਪੋਜੀਸ਼ਨ ਹਾਸਲ ਕੀਤੀ, ਲੁਧਿਆਣੇ ਨੂੰ ਬਿਲੋਂਗ ਕਰਦਾ। ਦੂਸਰਾ ਰਵੀ ਉਦੇ ਸਿੰਘ, ਇਹ ਜਿਹੜਾ ਬੱਚਾ ਹੈ ਮੁਕਤਸਰ ਸਾਹਿਬ ਤੋਂ ਨੇ, ਇਸ ਨੇ ਸਾਇੰਸ ਗਰੁੱਪ ਨਾਨ ਮੈਡੀਕਲ ਦੇ ਵਿੱਚ ਜੇ ਕਹੀਏ ਤਾਂ ਸੁਪਰ ਮੈਡੀਕਲ ਨਾਲ ਬਾਇਓ ਐਡੀਸ਼ਨਲ ਸਬਜੈਕਟ ਤੋਂ।
ਅੱਠਵੀਂ ਜਮਾਤ ਦੇ ਨਤੀਜਿਆਂ ਵਿੱਚ ਕੁੜੀਆਂ ਨੇ ਬਾਜ਼ੀ ਮਾਰੀ ਏ। ਹਰਨੂਰਪ੍ਰੀਤ ਕੌਰ ਪਹਿਲੇ ਸਥਾਨ ਤੇ ਰਹੀ। ਅੰਮ੍ਰਿਤਸਰ ਦੀ ਗੁਰਲੀਨ ਕੌਰ ਨੇ ਦੂਜਾ ਸਥਾਨ ਹਾਸਲ ਕੀਤਾ, ਜਦਕਿ ਸੰਗਰੂਰ ਦਾ ਅਰਮਾਨਦੀਪ ਸਿੰਘ ਤੀਜੇ ਨੰਬਰ ਤੇ ਰਿਹਾ। ਅੱਠਵੀਂ ਜਮਾਤ ਲਈ ਕੁੱਲ 2,91,917 ਬੱਚੇ ਪ੍ਰੀਖਿਆ ਵਿੱਚ ਬੈਠੇ ਸਨ, ਜਿਨ੍ਹਾਂ ਵਿੱਚੋਂ 2,86,987 ਪਾਸ ਹੋਏ। ਅੱਠਵੀਂ ਦੀ ਪਾਸ ਫੀਸਦ 98.31% ਰਹੀ। ਅੱਠਵੀਂ ਵਿੱਚੋਂ ਲੜਕੀਆਂ ਦੀ ਪਾਸ ਫੀਸਦ 98.83 ਰਹੀ, ਜਦਕਿ ਲੜਕਿਆਂ ਦੀ ਪਾਸ ਫੀਸਦ 97.84% ਰਹੀ।
ਔਰ ਜੇ ਆਪਾਂ ਪਲੱਸ 2 ਦੀ ਗੱਲ ਕਰੀਏ, ਜੇ ਆਪਾਂ 8ਵੀਂ ਦੀ ਗੱਲ ਕਰੀਏ, ਮਿਡਲ ਦੀ ਗੱਲ ਕਰੀਏ, ਤਾਂ ਮਿਡਲ ਦੇ ਵਿੱਚ ਹਰਨੂਰਪ੍ਰੀਤ ਕੌਰ ਜਿਹੜੀ ਹੈ, ਉਸ ਨੇ 600 ਦੇ ਵਿੱਚੋਂ 600 ਨੰਬਰ ਲੈ ਕੇ ਪਹਿਲੀ ਪੋਜੀਸ਼ਨ ਹਾਸਲ ਕੀਤੀ ਔਰ ਦੂਜੇ ਨੰਬਰ ਤੇ ਗੁਰਲੀਨ ਕੌਰ, ਉਸ ਨੇ 598 ਨੰਬਰ ਪ੍ਰਾਪਤ ਕਰਕੇ 600 ਦੇ ਵਿੱਚੋਂ ਦੂਜੀ ਔਰ ਤੀਸਰੇ ਦੇ ਵਿੱਚ 597 ਨੰਬਰ ਜਿਹੜੇ ਹੈਗੇ ਆ ਉਹਨਾਂ ਨੇ ਪ੍ਰਾਪਤ ਕੀਤੇ ਆ। ਔਰ ਨਾਲ ਦੀ ਨਾਲ ਜਿਹੜੀ ਹੈਗੀ ਆ ਮੈਟ ਦੇ ਵਿੱਚ ਵੀ ਜਿਹੜਾ ਹੈਗਾ 323 ਬੱਚੇ।